ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਆ ਬਲਵਿੰਦਰ ਸਿੰਘ। Aam Aadmi Party ਦੇ Kisan Wing ਦੇ ਪ੍ਰਧਾਨ ਨੇ Tarlochan Singh ਦਾ ਅੱਜ ਕਤਲ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਜਦੋਂ ਉਹ ਖੇਤਾਂ ਤੋਂ ਪਿੰਡ ਵਾਪਸ ਪਰਤ ਰਹੇ ਸੀ ਤਾਂ ਰਾਹ ਦੇ ਵਿੱਚ ਅਣਪਛਾਤੇ ਵਿਅਕਤੀਆਂ ਵੱਲੋਂ ਉਹਨਾਂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਹਾਲਾਂਕਿ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਜਦੋਂ ਮੌਕੇ ਤੇ ਪੁਲਿਸ ਪਹੁੰਚੀ ਤਾਂ ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਇੱਕ ਹੋਇਆ ਕਿਵੇਂ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਸਾਨੂੰ ਤਾਂ ਜੀ ਐਂ ਕਹਿੰਦੇ ਉਹਨਾਂ ਦਾ ਐਕਸੀਡੈਂਟ ਹੋ ਗਿਆ, ਉਹ ਗਿਰੇ ਪਏ ਨੇ। ਫਿਰ ਅਸੀਂ ਜਾ ਕੇ ਦੇਖਿਆ ਜੀ, ਅਸੀਂ ਲਿਆਂਦੇ ਉਰੇ ਤਾਂ ਪਹਿਲਾਂ ਹੀ ਕੋਈ ਖਤਮ ਸੀਗਾ ਜੀ, ਉਹਨਾਂ ਦੇ ਸਿਰ 'ਚ ਗੋਲੀ ਲੱਗ ਰਹੀ ਹੈ। ਬਾਕੀ ਪੋਸਟਮਾਰਟਮ 'ਚ ਦੇਖੋ ਜੀ ਕੀ ਪਤਾ ਲੱਗਦਾ ਜੀ।
ਕੋਈ ਲੱਗਦਾ ਕਿਸੇ ਬੰਦੇ ਨਾਲ ਸ਼ੱਕ ਕੋਈ ਹੋਵੇ ਜੀ?
ਨਹੀਂ ਵੀਰ। ਕਿੱਥੇ ਦਾ ਵਾਕਿਆ, ਕਿੱਥੇ ਦਾ ਹੈ? ਇਹ ਕਲਾਹੇ ਦਾ ਹੀ ਹੈ ਵੀਰੇ।
ਕਿੰਨੇ ਕੋਈ ਜ਼ਖਮ ਵਗੈਰਾ, ਕਿੰਨੇ ਗੋਲ ਲੱਗੇ, ਕੋਈ ਲੱਗਿਆ ਪਤਾ ਜੀ?
ਵੀਰੇ, ਇੱਕ ਦੋ ਸਿਰ 'ਚ ਨੇ ਜ਼ਖਮ, ਇੱਕ ਢਿੱਡ 'ਚ ਜੀ।
ਜਿਸ ਤਰ੍ਹਾਂ ਪਹਿਲਾਂ ਵੀ ਕਹਿ ਰਿਹਾ ਕਿ ਸਰਪੰਚੀ 'ਚ ਵੀ ਇਹ ਪਹਿਲਾਂ ਇਲੈਕਸ਼ਨ ਲੜੀ, ਕੋਈ ਲੱਗਦਾ ਕੋਈ ਰੰਜਿਸ਼ ਹੋ ਸਕਦੀ ਹੈ ਜੀ?
ਦੇਖੋ ਵੀਰੇ, ਹੁਣ ਕਿਸੇ ਦੇ ਮਨ ਦਾ ਕੁਝ ਨਹੀਂ ਕਹਿ ਸਕਦੇ ਜੀ, ਕਿਸੇ ਦੇ ਮਨ 'ਚ ਕੀ ਆ।
ਮੰਗ ਕੀ ਕਰਦੇ ਹੋ ਪੁਲਿਸ ਤੋਂ ਜੀ?
ਦੇਖੋ ਜੀ ਹੁਣ
ਹੁਣੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ, ਤੁਹਾਨੂੰ ਵੈਰੀਫਾਈ ਕਰਕੇ ਕ੍ਰਾਈਮ ਸਪੌਟ ਤੇ ਅਸੀਂ ਜਾ ਰਹੇ ਹਾਂ, ਅੱਧੇ ਘੰਟੇ ਤੱਕ ਤੁਹਾਨੂੰ ਸਾਰੀ ਫਿਗਰ ਇਨਫੋਰਮੇਸ਼ਨ ਦਿੰਦੇ ਹਾਂ ਡਿਟੇਲ।
ਗਨ ਸ਼ਾਟ ਕਿਹਾ ਜਾ ਰਿਹਾ, ਕੋਈ ਲੱਗਿਆ ਕਲੂ ਹਲੇ ਜੀ?
ਅਸੀਂ ਦੇਖੋ ਹੁਣੇ ਜਿਹੜੇ ਉਹਨਾਂ ਨੂੰ ਲੈ ਕੇ ਆਏ ਹਾਂ ਇੱਥੇ, ਉਹਨਾਂ ਦੀ ਫੈਮਿਲੀ ਡਾਕਟਰ ਸਾਹਿਬ ਚੈੱਕ ਕਰ ਰਹੇ ਨੇ, ਚੈੱਕ ਕਰਕੇ ਤੁਹਾਨੂੰ 15-20 ਮਿੰਟ 'ਚ ਦੱਸਦੇ ਹਾਂ।
ਸੋ ਜਿੱਦਾਂ ਕਿ ਤੁਸੀਂ ਸਾਰਾ ਮਾਮਲਾ ਵੇਖਿਆ ਹੀ ਹੈ, Aam Aadmi Party ਮੁੜ ਸਵਾਲਾਂ ਦੇ ਘੇਰੇ 'ਚ ਆ ਗਈ ਆ। ਹਾਲਾਂਕਿ ਵਿਰੋਧੀ ਲਗਾਤਾਰ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਲਗਾਤਾਰ ਪੰਜਾਬ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਉਂਦੇ ਨੇ। ਹੁਣ ਵੇਖਣਾ ਹੋਵੇਗਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਮਾਮਲੇ ਨੂੰ ਲੈ ਕੇ ਕੀ ਐਕਸ਼ਨ ਲੈਂਦੇ ਨੇ ਤੇ ਵਿਰੋਧੀ ਵੀ ਹੁਣ ਮੁੜ ਤੋਂ ਉਹਨਾਂ ਦੇ ਉੱਤੇ ਕਈ ਸਵਾਲ ਖੜੇ ਕਰਨਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।